ਬਲਾਕ ਸੰਮਤੀ ਦੇ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਜੀ। ਸੋ ਗੁਰਦਾਸਪੁਰ ਵਿੱਚ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਗਈ ਹੈ, ਕੀ ਕਹੋਗੇ ਤੇ ਜੀ?
ਜੀ, ਮੈਂ ਬਲਾਕ ਪ੍ਰਧਾਨ ਜੀ ਆਮ ਆਦਮੀ ਪਾਰਟੀ ਤੋਂ ਗਗਨ ਮਹਾਜਨ, ਤੇ ਬਹੁਤ ਬਹੁਤ ਵਧਾਈਆਂ ਪਹਿਲਾਂ ਜੀ ਪੂਰੇ ਸ਼ਹਿਰ ਨੂੰ ਕਿ ਜਿਨ੍ਹਾਂ ਨੇ ਸਾਨੂੰ, ਸਾਡੀ ਪਾਰਟੀ ਨੂੰ ਇੰਨਾ ਰੰਗ ਬਖਸ਼ਿਆ ਕਿ ਅਸੀਂ ਅੱਜ ਬੜੇ ਵਧੀਆ ਖੁਸ਼ੀਆਂ ਮਨਾ ਰਹੇ ਹਾਂ, ਢੋਲ ਨਗਾੜਿਆਂ ਨਾਲ ਖੁਸ਼ੀਆਂ ਮਨਾਉਂਦੇ ਪਏ ਹਾਂ, ਬਹੁਤ ਆਨੰਦ ਲੈਂਦੇ ਪਏ ਹਾਂ। ਦੇਖੋ, ਮੈਂ ਅ, ਸਾਡੀ ਵਿਜੇ ਜੀ ਇੱਕ ਮੀਟਿੰਗ ਪਹਿਲਾਂ ਵੀ ਹੋਈ ਸੀਗੀ, ਇਹਦੇ ਤੇ ਬਾਈਟ 'ਤੇ ਗੱਲ ਕੀਤੀ ਸੀ। ਉਦੋਂ ਮੈਂ ਗੱਲ ਕੀਤੀ ਸੀ, ਜਿਹੜਾ ਦੁਨੀਆ ਦਾ ਅੱਜ ਧਿਆਨ ਰੱਖਦਾ ਜੀ, ਜਿਹੜਾ ਦੁਨੀਆ ਦੀਆਂ ਜ਼ਰੂਰਤਾਂ ਨੂੰ ਸੋਚਦਾ, ਦੁਨੀਆ ਵੀ ਅੱਜ ਉਹਦੇ ਬਾਰੇ ਸੋਚਦੀ ਹੈ। ਅੱਜ ਬੜਾ ਵੱਡਾ ਫਤਵਾ ਜਾਰੀ ਕੀਤਾ ਜਨਤਾ ਨੇ ਸਾਡੀ ਪਾਰਟੀ ਨੂੰ ਕਿ ਬਈ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਹਾਂ। ਤੇ ਇਹੋ ਹੀ ਜਨਤਾ ਦਾ ਮੈਂ ਉਸ ਦਿਨ ਗੱਲ ਕੀਤੀ ਸੀ, ਜਿਹੜੀ ਜਨਤਾ ਦੀ ਜਿਹੜੀ ਪਾਵਰ ਹੈ ਉਹ ਰਾਜਨੀਤੀ ਹੈ, ਠੀਕ ਹੈ ਜੀ। ਤੇ ਜੇਕਰ ਇਹਨਾਂ- ਰਾਜਨੀਤੀ ਰਹਿਣਾ ਪਊਗਾ ਅੱਜ ਡੇਟ 'ਚ, ਕੋਈ ਵੀ ਪਾਰਟੀ ਹੋਏ, ਉਹਨੂੰ ਜਨਤਾ ਦੀਆਂ ਸਹੂਲਤਾਂ ਦਾ, ਜਨਤਾ ਦੀ ਜ਼ਰੂਰਤਾਂ ਦਾ, ਜਨਤਾ ਦਾ ਧਿਆਨ ਰੱਖਣਾ ਪਏਗਾ। ਅੱਜ ਜਨਤਾ ਬਹੁਤ ਸਮਝਦਾਰ ਹੈ, ਜਨਤਾ ਉਹਨੂੰ ਚੁਣਦੀ ਹੈ ਜਿਹਨੂੰ ਜਨਤਾ ਪਸੰਦ ਕਰਦੀ ਹੈ।
ਗਗਨ ਜੀ, ਇੱਕ ਨਾ ਜਦੋਂ ਜਿੱਤ ਪ੍ਰਾਪਤ ਹੋਈ ਹੈ ਤੇ ਬਹਿਲ ਸਾਹਿਬ ਜਦੋਂ ਰੋਡ ਸ਼ੋਅ ਕਰ ਰਹੇ ਸੀ, ਉਹਦੇ ਵਿੱਚ ਇੱਕ ਬਹਿਲ ਸਾਹਿਬ ਦੇ ਬ੍ਰਦਰ ਵੱਲੋਂ ਭੰਗੜਾ ਪਾਇਆ ਗਿਆ ਔਰ ਕੁਝ ਬੋਲੀਆਂ ਵੀ ਪਾਈਆਂ ਗਈਆਂ ਜੀ, ਉਹਦੇ ਬਾਰੇ ਕੀ ਤੁਹਾਡਾ ਵਿਚਾਰ ਹੈ ਜੀ?
ਦੇਖੋ ਵਿਜੇ ਜੀ, ਇਸ ਤਰ੍ਹਾਂ ਹੈ ਕਿ ਜਦੋਂ ਜਿੱਤ ਦਾ ਮਾਹੌਲ ਹੁੰਦਾ ਨਾ ਜੀ, ਜਦੋਂ ਤੁਸੀਂ ਆਪਣੀ ਬੜੀ ਲੇਬਰ ਕਰਦੇ ਹੋ, ਦੇਖੋ ਮੈਂ ਗੱਲ ਕਰਦਾ ਕਿ ਜਿਹੜੀ ਲੀਡਰਸ਼ਿਪ ਹੈ ਨਾ ਜੀ, ਇਹ ਬੜੀ ਟਫ ਜੋਬ ਹੈ, ਬੜੀਆਂ ਬਹੁਤ ਮਿਹਨਤ ਕਰਦਾ ਜੀ, ਹਰ ਕੋਈ ਲੀਡਰ ਬਹੁਤ ਮਿਹਨਤ ਕਰਦਾ। ਜਦੋਂ ਕੋਈ ਬੰਦਾ ਜਿੱਤਦਾ ਹੈ, ਹੁਣ ਤੁਸੀਂ ਦੇਖੋ ਜਦੋਂ ਸੋਲਾਂ ਨੰਬਰ ਵਾਰਡ ਦੇ ਇਲੈਕਸ਼ਨ ਜਿੱਤੇ ਸੀਗੇ ਤੇ ਝਾੜੂ ਨੂੰ ਤਾਰ-ਤਾਰ ਕਰਕੇ ਬਿਖੇਰਿਆ ਵੀ ਗਿਆ ਸੀਗਾ। ਇਹ ਨਹੀਂ ਹੁੰਦਾ ਜੀ ਕਿ ਜੇਕਰ ਕਿਸੇ ਨੇ ਝਾੜੂ ਸੁੱਟਤਾ ਤੇ ਉਹ ਤਾਰ-ਤਾਰ ਹੋ ਗਿਆ, ਨਿਸ਼ਾਨ ਤੇ ਉਸ ਤਰ੍ਹਾਂ ਰਹਿੰਦੇ ਆ। ਤੇ ਉਸ ਤਰ੍ਹਾਂ ਹੀ ਜਿਹੜੀਆਂ ਜਦੋਂ ਜਿਹੜੇ ਖੇਮੇ 'ਚ ਖੁਸ਼ੀਆਂ ਆਈਆਂ ਹੁੰਦੀਆਂ, ਉਹ ਖੇਮੇ 'ਚ ਕਈ ਵਾਰੀ ਗੱਲਾਂ ਹੁੰਦੀਆਂ ਹੀ ਆ। ਬਟ ਇਹ ਤੇ ਅਸੀਂ ਇਹਨੂੰ ਨਾਰਮਲ ਕਹਿੰਦੇ ਹਾਂ, ਕਿਉਂਕਿ ਰਾਜਨੀਤੀ 'ਚ ਇਹ ਚੀਜ਼ਾਂ ਨੂੰ ਇੰਨਾ ਗੌਰ ਨਾਲ ਨਹੀਂ ਫਰਮਾਉਣਾ ਚਾਹੀਦਾ। ਜੇਕਰ ਉਸ ਦਿਨ ਤਾਂ ਝਾੜੂ ਫਿਰ ਤੇ ਤਿੱਲੇ ਤਿੱਲੇ ਹੋਏ ਤਦ ਕਿਹੜੀ ਗੱਲ ਹੋ ਗਈ, ਤੇ ਜੇਕਰ ਇਹ ਵੀ ਹੋਇਆ ਤੇ ਇਹ ਕੋਈ ਗੱਲ ਨਹੀਂ ਹੈ, ਇਹ ਤੇ ਆਮ ਗੱਲ ਹੈ। ਕਿਉਂਕਿ ਜਦੋਂ ਖੇਮੇ 'ਚ ਖੁਸ਼ੀਆਂ ਹੁੰਦੀਆਂ ਨੇ ਜੀ, ਜਦੋਂ ਮਿਹਨਤਾਂ ਸਫਲ ਕਰਦੀਆਂ, ਜਦੋਂ ਲੋਕਾਂ ਦੀ ਪਾਵਰ ਜਿਹੜੀ ਹੈ ਤੁਹਾਨੂੰ ਗਾਂਹ ਕਰਦੀ ਹੈ, ਬਾਕੀ ਠੀਕ ਹੈ।
ਗਗਨ ਜੀ, ਸਿਹਤ ਬੀਮਾ ਵੀ ਜਿਹੜਾ ਯੋਜਨਾ ਉਹ ਵੀ ਸੁਣਨ 'ਚ ਆ ਰਿਹਾ ਵੀ ਲਾਗੂ ਹੋ ਰਿਹਾ ਜੀ।
ਦੇਖੋ, ਮੇਰਾ ਖਿਆਲ ਹੈ ਕਿ ਸ਼ਾਇਦ ਲੋਕਾਂ ਨੇ ਕਿਤੇ ਨਾ ਕਿਤੇ ਜੇਕਰ ਫਤਵਾ ਜਾਰੀ ਕੀਤਾ ਸੀ, ਕਿਤੇ ਨਾ ਕਿਤੇ ਭਗਵੰਤ ਮਾਨ ਜੀ ਨੂੰ ਜਗਾਇਆ ਵੀ ਹੈ ਕਿ ਬਈ ਥੋੜ੍ਹਾ ਜਿਹਾ ਹੋਰ ਜਿਹੜਾ ਯਤਨ ਕਰੋ, ਭਾਵੇਂ ਮੈਂ ਆਮ ਆਦਮੀ ਪਾਰਟੀ 'ਚ ਹੀ ਹਾਂ। ਸੁਣੋ, ਗੱਲ ਕੀ ਹੈ ਕਿ ਹਾਂ, ਇਹ ਜਿਹੜੀ ਜ਼ਰੂਰਤ ਸੀਗੀ ਜਿਹੜੀ ਸਿਹਤ ਬੀਮੇ ਦੀ, ਸਾਡੀ ਜਦੋਂ ਪਹਿਲਾਂ ਹੀ ਅਸੀਂ ਪਾਰਟੀ ਆਈ ਹੈ ਉਦੋਂ ਵੀ ਇਹਨੇ ਅਨਾਉਂਸ ਕੀਤਾ ਸੀਗਾ ਅਸੀਂ ਸਿਹਤ ਬਾਰੇ ਕਰਾਂਗੇ, ਜਿੱਥੇ ਦਵਾਈਆਂ ਮੁਫਤ ਬਹੁਤ ਜ਼ਿਆਦਾ ਹੀ ਦੇਖੀ ਹੈ ਸਿਹਤ ਸੁ- ਸਾਡੇ ਆਮ ਆਦਮੀ ਪਾਰਟੀ ਦੇ ਕਲੀਨਿਕ ਵੇਖੀ ਹੈ। ਸਾਨੂੰ ਭਾਵੇਂ ਸੈਂ ਕੇਂਦਰ ਸਰਕਾਰ ਨਾਲ ਲੜ ਕੇ ਹੁਣ ਨੀਤੀਆਂ ਦੇ ਵਿਰੁੱਧ ਜਾ ਕੇ ਕੰਮ ਕਰਨੇ ਪਏ, ਪਰ ਸਿਹਤ ਸਹੂਲਤਾਂ ਨੂੰ ਸਰਕਾਰ ਨੇ ਅੱਗੇ ਰੱਖਿਆ। ਤੇ ਇਹ ਤੇ ਪਹਿਲਾਂ ਵੀ ਸ਼ੁਰੂ ਹੋ ਜਾਣੀ ਸੀਗੀ ਦੀਵਾਲੀ ਦੇ ਲਾਗੇ ਛਾਗੇ ਹੀ, ਪਰ ਹੜ੍ਹਾਂ ਕਰਕੇ ਤੁਹਾਨੂੰ ਪਤਾ ਹੜ੍ਹਾਂ ਦੀ ਮਾਰ ਜਿਹੜੀ ਅਲਟੀਮੇਟਲੀ ਕੁਦਰਤੀ ਮਾਰ ਪਈ। ਪਰ ਕੱਲ੍ਹ ਮੀਟਿੰਗ ਹੋ ਚੁੱਕੀ ਇੱਕ, ਠੀਕ ਹੈ ਜੀ। ਪੂਰੇ ਪੰਜਾਬ 'ਚ ਜਿਹੜੀ ਹੈ ਸਾਡੀ ਵੋਟਰ ਸੂਚੀ ਆਧਾਰ 'ਤੇ ਬਣ ਗਿਆ, ਕੋਈ ਨੀਲਾ ਪੀਲਾ ਕਾਰਡ ਇੱਥੇ ਮਾਇਨੇ ਨਹੀਂ ਰੱਖਦਾ। ਹਰ ਬੰਦਾ ਪੰਜਾਬ ਵਾਸਤੇ, ਪੰਜਾਬ ਸਰਕਾਰ ਵਾਸਤੇ ਇੱਕੋ ਜਿਹਾ ਨੱਗ ਹੈ ਜੀ। ਤੇ ਜਿਹਦੀ ਸਹੂਲਤ ਅੱਜ ਵੀ ਵਿਜੇ ਜੀ, ਇੱਕ ਅਸੀਂ ਹੋਰ ਗੱਲ ਕਰਾਂਗੇ ਕਿ ਅੱਜ ਜਿਹੜੇ ਮੁਹੱਲਾ ਕਲੀਨਿਕ ਜਿਹੜੇ ਆ, ਉਹਨਾਂ ਨੇ ਸੱਠ ਪਰਸੈਂਟ ਜਿਹੜਾ ਪੰਜਾਬੀ ਹੈ ਉਹਦੀ ਸਿਹਤ ਕਿਹੋ ਜਿਹੀ ਹੈ, ਉਹਨੂੰ ਪੰਜਾਬ ਸਰਕਾਰ ਅੱਗੇ ਰੱਖ ਚੁੱਕੀ ਹੈ, ਉਹਨਾਂ ਅੱਗੇ ਰੱਖ ਚੁੱਕੀ ਹੈ। ਜੇਕਰ ਕਿਸੇ ਦਾ ਲੀਵਰ ਫੈਟੀ ਹੈ, ਉਹਨੂੰ ਲੀਵਰ ਫੈਟੀ ਦੀ ਦਵਾਈ ਮਿਲੇ ਕਰਦੀ, ਜੇਕਰ ਕੋਈ ਥਾਇਰਾਇਡ ਹੈ, ਥਾਇਰਾਇਡ ਦੀ ਦਵਾਈ ਮਿਲੇ ਕਰਦੀ, ਜੇਕਰ ਕੋਈ ਬੀਪੀ ਦਾ ਪੇਸ਼ੈਂਟ ਹੈ, ਸ਼ੂਗਰ ਦਾ ਪੇਸ਼ੈਂਟ ਹੈ, ਜਾਂ ਕੋਈ ਨਿੱਕੀਆਂ ਮੋਟੀਆਂ ਬਿਮਾਰੀਆਂ ਜਿਹੜੀਆਂ ਮਾਈਗ੍ਰੇਨ ਦੂਸਰੀ ਤੀਸਰੀ ਜਿਹੜੀ ਸੀਗੀ, ਜਿਹਦੇ ਕਰਕੇ ਲੋਕੀ ਆਮ ਪਰੇਸ਼ਾਨ ਰਹਿੰਦੇ ਸੀਗੇ। ਦੇਖੋ, ਗੱਲ ਆਊਗਾ ਕਿ ਜੇਕਰ ਬੰਦੇ ਦੀ ਸਿਹਤ ਸੁੰਦਰ ਹੈ ਨਾ ਜੀ, ਸਿਹਤ ਵਧੀਆ, ਤੇ ਉਹਨੂੰ ਹਰ ਕੰਮ ਕਰਨਾ ਅੱਛਾ ਲੱਗੇਗਾ, ਤੇ ਜੇਕਰ ਸਿਹਤਾਂ ਹੀ ਮਾੜੀਆਂ ਹੋਣ ਤੇ ਗੱਲ ਬਣਦੀ ਨਹੀਂ ਹੈ। ਸਭ ਤੋਂ ਵੱਡਾ ਮੈਂ ਗੱਲ ਕਰਦਾ, ਸਲੂਟ ਕਰਦਾ ਮੈਂ ਪੰਜਾਬ ਸਰਕਾਰ ਨੂੰ, ਜਿਹਨੇ ਸਾਡੇ ਹਰ ਪੰਜਾਬੀ ਦੀ ਸਿਹਤ ਉੱਤੇ ਆ ਕੇ ਗੱਲ ਕੀਤੀ। ਹਾਂਜੀ, ਦੇਖੋ, ਅਸੀਂ ਇੱਥੋਂ ਲੈ ਕੇ ਕੁਛ ਨਹੀਂ ਜਾਣਾ ਵਿਜੇ ਜੀ, ਠੀਕ ਹੈ। ਜੇਕਰ ਕਿਸੇ ਕੋਲ ਚਾਰ ਪਲਾਟ ਵੱਧ ਹੈਗੇ ਆ, ਉਹ ਵੀ ਇੱਥੇ ਰਹੇ ਨੇ, ਮੁੜ ਕੇ ਬੰਦਾ ਗਾਂਹ ਚੱਲ ਜਾਣਾ। ਜਿਹੜਾ ਬੰਦਾ ਹੱਸ ਖੇਡ ਲਿਆ, ਸੋਹਣਾ ਸਵਸਥ ਜੀਵਨ ਬਿਤਾ ਲਿਆ, ਉਹੀ ਸਭ ਕੁਛ ਹੈ। ਤੇ ਮੈਂ ਵੇਖਣ ਦਿਆਂ ਕਿ ਬਈ ਜਿਹੜੀ ਇਹਨਾਂ ਦੀ ਦਸ ਲੱਖ ਦੀ ਕੱਲ੍ਹ ਇਹਨਾਂ ਨੇ ਸਾਰੇ ਪੰਜਾਬ ਦੇ ਡੀਸੀਜ਼ ਨੂੰ ਸਾਹਿਬਾਨ ਨੂੰ ਮੀਟਿੰਗ ਹੋਈਆਂ ਜੀ, ਹੁਣ ਇਹ ਸ਼ੁਰੂ ਹੋ ਜਾਏਗੀ ਪਹਿਲੀ ਤਰੀਕ ਤੋਂ, ਜਿਹੜਾ ਵੋਟਰ ਸੂਚੀ ਆਧਾਰ ਤੇ ਕਾਰਡ ਬਣਨੇ ਸ਼ੁਰੂ ਹੋ ਜਾਣਗੇ। ਚਲੋ, ਅਸੀਂ ਚਾਹਾਂਗੇ ਵੀ ਇਹ ਜਿਹੜਾ ਪੰਜਾਬ ਸਰਕਾਰ ਕਦਮ ਉਠਾ ਰਹੀ ਹੈ, ਸਕਸੈਸਫੁਲ ਰਹੇ ਇਹਦੇ 'ਚ।
ਇੱਕ ਚੀਜ਼ ਹੋਰ ਆ, ਕੁਝ ਆਪੋਜੀਸ਼ਨ ਦੇ ਜਿਹੜੇ ਆ ਰਾਜਨੇਤਾ ਜਿਹੜੇ ਉਹ ਕਹਿ ਰਹੇ ਵੀ ਇਹਦੇ 'ਚ ਹੇਰਾਫੇਰੀ ਵੀ ਕੀਤੀ ਗਈ ਵੋਟਾਂ ਦੇ ਵਿੱਚ ਜੀ।
ਦੇਖੋ ਜੀ, ਇਹ ਗੱਲ ਇਸ ਤਰ੍ਹਾਂ ਹੈ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਲੋਕਾਂ ਨੂੰ ਸਹੂਲਤਾਂ ਦੀ ਜਿਹੜੀ ਹੈ, ਜਿੱਥੇ ਉਹਨਾਂ ਨੂੰ ਜ਼ਰੂਰਤ ਹੀ ਹੈ ਚੀਜ਼ਾਂ ਹੈ, ਜਦੋਂ ਮਿਲਦੀਆਂ। ਦੇਖੋ, ਹੁਣ ਤੁਸੀਂ ਇੱਕ ਇਲੈਕਸ਼ਨ ਵੇਖਿਆ ਹੀ ਹੋਣਾ, ਠੀਕ ਹੈ ਜੀ, ਜਿਹਦੇ 'ਚ ਰੀਪੋਲਿੰਗ ਹੋਈ, ਸੁਣੋ ਉਹਦਾ ਜਵਾਬ ਸੀਗਾ। ਦੇਖੋ, ਵਿਰੋਧੀ ਧਿਰ ਦਾ ਵੀ ਮੰਨਣਾ ਠੀਕ ਹੁੰਦਾ, ਕਿਉਂਕਿ ਜਦੋਂ ਤੁਸੀਂ ਅਫਸਰਸ਼ਾਹੀ 'ਚ ਆਉਂਦੇ ਹੋ, ਸਾਰੇ ਅਫਸਰ ਤੁਹਾਨੂੰ ਮਿਲਦੇ ਆ, ਕਿਤੇ ਨਾ ਕਿਤੇ ਦੂਸਰੇ ਮਨ ਦੇ ਵਿੱਚ ਗੱਲਾਂ ਆਉਂਦੀਆਂ। ਪਰ ਇਹਦੀ ਸਪਸ਼ਟੀਕਰਨ ਕਿੱਥੋਂ ਮਿਲਦਾ ਵਿਜੇ ਜੀ? ਉਹ ਸਪਸ਼ਟੀਕਰਨ ਮਿਲਿਆ ਜਿੱਥੇ ਰੀਪੋਲਿੰਗ ਹੋਈ, ਉੱਥੋਂ ਰਿਜ਼ਲਟ ਜਿਹੜਾ ਸੀਗਾ ਉਹ ਸਪਸ਼ਟੀਕਰਨ ਸੀਗਾ। ਦੇਖੋ, ਮੈਂ ਵੀ ਜੇਕਰ ਪਾਵਰ 'ਚ ਹੋਵਾਂ ਤੇ ਮੇਰੇ ਜਿਹੜਾ ਓਪੋਜੀਸ਼ਨ 'ਚ ਕੋਈ ਵੀ ਬੰਦਾ ਹੋਊਗਾ, ਪੂਰੇ ਪੰਜਾਬ ਦੀ ਮੈਂ ਗੱਲ ਕਰ ਰਿਹਾ, ਉਹਨੂੰ ਲੱਗਦਾ ਕਿ ਸ਼ਾਇਦ ਜਿਹੜੀ ਹੈ ਜਿਹੜੇ ਅਫਸਰ ਸਾਹਿਬਾਨ ਆ ਉਹਨਾਂ ਦੀ ਮਦਦ ਕਰਨ 'ਚ ਆਉਂਦੇ ਅੱਗੇ। ਇਹ ਸ਼ੁਰੂ ਤੋਂ ਦੇਖਦੇ ਰਹੇ ਹਾਂ ਕਿ ਜਿਹੜੀਆਂ ਸਰਕਾਰਾਂ ਆਉਂਦੀਆਂ ਰਹੀਆਂ ਉਹਨਾਂ 'ਤੇ ਐਲੀਗੇਸ਼ਨ ਲੱਗਦੇ ਰਹੇ ਆ, ਪਰ ਇਸ ਵਾਰੀ ਕੁਛ ਜਗ੍ਹਾ ਜਾ ਕੇ ਵੇਖਿਆ ਜੀ ਸਰ, ਐਉਂ ਹੁੰਦਾ ਨਹੀਂ ਹੈ ਅਲਟੀਮੇਟਲੀ। ਇਹ ਸਗੋਂ ਨਾ ਇੱਕ ਭਰਮ ਪੈਦਾ ਕਰ ਦਿੰਦੀ ਹੈ ਚੀਜ਼ ਲੋਕਾਂ ਦੇ ਵਿੱਚ ਕਿ ਲੋਕਾਂ ਦੇ ਫਤਵੇ ਨੂੰ ਜਿਹੜਾ ਹੈ ਸਹੀ ਮੰਨਣ ਵਾਸਤੇ ਇਨਕਾਰ ਕਰਨ ਵਾਲੀ ਗੱਲ ਹੋ ਜਾਂਦੀ ਹੈ, ਜਦ ਕਿ ਜੋ ਲੋਕੀ ਦੇਖਦੇ ਪਏ ਆ। ਦੇਖੋ, ਜੇ ਤੁਸੀਂ ਰੀਪੋਲਿੰਗ ਵੇਖੀ, ਉਹਦੇ 'ਚ ਆਪ ਦੇਖਿਆ ਤੁਸੀਂ ਕੀ ਬਣਿਆ, ਠੀਕ ਹੈ ਜੀ। ਦੇਖੋ, ਅਫਸਰ ਸਾਹਿਬਾਨ ਜਿਹੜੇ ਆ ਲੋਕਤਾਂਤਰਿਕ ਆ, ਉਹਨੇ ਤਨਖਾਹ ਲੀਡਰ ਘਰੋਂ ਥੋੜ੍ਹੀ ਨਾ ਲੈਣੀ ਜੀ, ਤਨਖਾਹ ਤੇ ਉਹਨੇ ਸਰਕਾਰ ਘਰੋਂ ਲੈਣੀ ਹੈ, ਠੀਕ ਹੈ ਸਰ। ਕੋਈ ਵੀ ਆਪਣੀ ਰੋਜੀ ਰੋਟੀ ਦੇ ਲੱਤ ਨਹੀਂ ਮਰਵਾਉਂਦਾ ਜੀ, ਠੀਕ ਹੈ ਜੀ। ਅੱਜ ਇੱਕ ਪ੍ਰੋਜੈਕਟਿੰਗ ਅਫਸਰ ਤੇ ਗੱਲ ਹੁੰਦੀ ਪਈ ਸੀ ਉਹਦੀ, ਠੀਕ ਹੈ ਜੀ, ਉਹ ਦੇਖੋ ਸਭ ਖਤਮ ਹੋ ਗਿਆ ਜਦੋਂ ਤੁਸੀਂ ਪੋਲਿੰਗ ਦੇ ਰਿਜ਼ਲਟ ਵੇਖ ਲਏ। ਦੇਖੋ, ਮੈਂ ਜ਼ਰੂਰ ਕਹਾਂਗਾ ਕਿ ਅੰਧ ਵਿਸ਼ਵਾਸ ਨਾ ਆਏ ਅੱਗੇ ਲੋਕਤੰਤਰ ਦੇ ਉੱਤੇ। ਜਦੋਂ ਅੰਧ ਵਿਸ਼ਵਾਸ ਦੀ ਗੱਲ ਆ ਜਾਂਦੀ ਹੈ ਕਿ ਲੋਕਤੰਤਰ ਤੇ ਜੇਕਰ ਬਿਲਕੁਲ ਸਪਸ਼ਟੀਕਰਨ ਜਦੋਂ ਇਲੈਕਸ਼ਨ ਹੁੰਦੇ ਆ ਤੇ ਜਦੋਂ ਉਹਦੇ ਉਸ 'ਤੇ ਗੱਲਾਂ ਆ ਜਾਂਦੀਆਂ, ਫਿਰ ਕਈ ਜਗ੍ਹਾ ਦੇ ਉੱਤੇ ਲੋਕਾਂ ਦਾ, ਆਮ ਬੰਦੇ ਦਾ ਮਤ ਉੱਠ ਜਾਂਦਾ। ਇਹਨੂੰ ਨਹੀਂ ਉਠਾਉਣਾ ਚਾਹੀਦਾ। ਜਿਸ ਤਰ੍ਹਾਂ ਆਮ ਤੌਰ ਤੇ ਮੈਂ ਤੁਹਾਨੂੰ ਕਈ ਵਾਰੀ ਵਿਜੇ ਜੀ ਕਹਿੰਦਾ ਕਿ ਸਰਕਾਰੀ ਸਿਵਲ ਹਸਪੀਟਲ ਦੀਆਂ ਸਹੀ ਸਹੂਲਤਾਂ ਜਿਹੜੀਆਂ ਮਿਲਦੀਆਂ ਉਹਦੇ ਬਾਰੇ ਕਦੀ ਕੋਈ ਉਜਾਗਰ ਨਹੀਂ ਕਰਦਾ। ਜਿਹੜੀ ਕੋਈ ਉੱਥੇ ਕੋਈ ਇੱਕ ਅੱਧੀ ਆਨਾਕਾਨੀ ਹੋਈ ਜਾਂਦੀ, ਤੁਸੀਂ ਦੇਖੋ ਕਦੀ ਪ੍ਰਾਈਵੇਟ ਹਸਪੀਟਲ 'ਚ ਜੇਕਰ ਮਾੜੀ ਮੋਟੀ ਆਨਾਕਾਨੀ ਹੋਏਗੀ, ਬੰਦਾ ਉੱਥੇ ਕੈਮਰਾ ਲੈ ਕੇ ਨਹੀਂ ਤੁਰਿਆ ਹੁੰਦਾ, ਪਤਾ ਅਗਲੇ ਦਿਨ ਹੋਈ ਨਾ ਕੁਛ।
ਬਿਲਕੁਲ ਬਿਲਕੁਲ।
ਹਾਂਜੀ, ਜਦੋਂ ਜਿਹੜੀਆਂ ਚੀਜ਼ਾਂ ਸਰਕਾਰ ਦੇ ਉੱਤੇ, ਲੋਕਤੰਤਰ ਦੇ ਉੱਤੇ, ਹੁਣ ਪਿੱਛੇ ਜਿਹੇ ਵਿਜੇ ਦੀ ਗੱਲ ਆਉਂਦੀ ਪਈ ਸੀਗੀ, ਕਈ ਬੰਦੇ ਕੋਲ ਸੁਣਿਆ ਸੀਗਾ ਕਿ ਪੰਜ ਸਾਲ ਦੇ ਨਾ ਇੱਕੋ ਇਲੈਕਸ਼ਨ ਕਰਾਉਣੇ ਚਾਹੀਦੇ ਆ, ਸਰਪੰਚਾਂ ਦੇ ਵੀ ਹੋ ਜਾਣ, ਐਮਸੀਆਂ ਦੇ ਵੀ ਹੋ ਜਾਣ, ਐਮਪੀ ਦੇ ਵੀ ਹੋ ਜੇ, ਐਮਐਲਏ ਦੇ ਵੀ ਹੋ ਜੇ। ਸਰ, ਇੱਕ ਗੱਲ ਦੱਸੋ, ਮੈਂ ਅੱਜ ਦੀ ਗੱਲ ਕਰਦਾ ਕਿ ਜੇਕਰ ਕਿਤੇ ਨਾ ਕਿਤੇ ਜੇਕਰ ਸਰਕਾਰ ਨੇ ਕੱਲ੍ਹ ਹੀ ਹੁਕਮ ਜਾਰੀ ਕੀਤੇ ਜੀ ਕਿ ਬਈ ਸਿਹਤ ਬੀਮੇ ਉੱਤੇ ਆਓ, ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਗੁੱਟ ਮਜ਼ਬੂਤ ਕੀਤਾ, ਹੌਲਾ ਲੱਗਾ ਤਾਂ ਮਜ਼ਬੂਤ ਕਰਨ ਦੀ ਗੱਲ ਕੀਤੀ। ਸੁਣੋ ਸਰ, ਜਿਹੜੇ ਇਲੈਕਸ਼ਨ ਆ ਨਾ ਜੀ, ਜਿਹੜੇ ਹੈ ਜਿਹੜੇ ਬੰਦੇ ਨੇ ਸੋਚੇ, ਜਿਹਨੇ ਇੱਕ ਇੱਕ ਸਾਲ ਦਾ, ਡੇਢ ਡੇਢ ਸਾਲ ਦਾ ਫ- ਫਰਕ ਰੱਖਿਆ, ਉਹ ਇਸੇ ਕਰਕੇ ਸੀਗਾ ਕਿ ਡੈਮੋਕ੍ਰੇਸੀ ਨਾ ਮਰੇ। ਸਰ, ਅੱਜ ਡੈਮੋਕ੍ਰੇਸੀ ਜਿੰਦਾ ਹੀ ਇਸੇ ਕਰਕੇ ਹੈ ਕਿ ਕਦੀ ਇਲੈਕਸ਼ਨ ਇੱਕ ਆ ਜਾਂਦੇ, ਕਦੀ ਦੂਜੇ ਆ ਜਾਂਦੇ, ਕਦੀ ਤੀਜੇ ਆ ਜਾਂਦੇ, ਸਰਕਾਰਾਂ ਨੂੰ ਸਮਝ ਲੱਗਦੀ ਹੈ ਕਿੱਥੇ ਸਾਡੇ ਨਟ ਪੇਚ ਜਿਹੜੇ ਆ ਢਿੱਲੇ ਹੁੰਦੇ ਪਏ ਆ। ਦੇਖੋ, ਗੱਲ ਆਊਂ, ਤੁਸੀਂ ਸੌ ਕਦਮ ਚੱਲਦੇ ਹੋ ਵਿਜੇ ਜੀ, ਸੌ ਦੇ ਸੌ ਕਦਮ ਅਸੀਂ ਕਹੀਏ ਕਿ ਸੁਦ੍ਰਿੜ ਹੋਣਗੇ, ਇਹ ਜ਼ਰੂਰੀ ਨਹੀਂ। ਮੈਂ ਕਹਿੰਦਾ ਕੋਈ ਵੀ ਸਰਕਾਰ ਹੋਏ, ਅੱਜ ਮੈਂ ਕਹਾਂ ਕਿ ਮੈਨੂੰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਬੜੀਆਂ ਪਸੰਦ ਹੈਗੀਆਂ। ਸਰ, ਗੱਲ ਪਸੰਦ ਦੀ ਹੈਗੀ ਹੈ, ਪਰ ਜਿਹੜੀਆਂ ਨੀਤੀਆਂ ਦੇ ਨਾਲ ਕਿਤੇ ਸਾਡੀ ਸਰਕਾਰ ਦੇ ਵਿੱਚ ਜਿਹੜੇ ਪੰਜ ਸੱਤ ਪੇਚ ਢਿੱਲੇ ਹੈ ਮੰਨ ਲਓ, ਤੇ ਉਹਨੂੰ ਕੱਸਣ ਵਾਸਤੇ ਲੋਕੀ ਫਤਵਾ ਦਿੰਦੇ ਆ ਵੀ ਇਹ ਦਿੱਤਾ ਹੈ ਤੁਹਾਨੂੰ ਫਤਵਾ, ਤੇ ਅੱਗੇ ਜਾ ਕੇ ਸਿੱਧੇ ਹੋ ਜਾਓ।